ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ Tiwana Family ਵਲੌਗ ਦੇ ਵਿੱਚ। ਇੱਥੇ ਲੱਗੀ ਸੀ ਜੀ ਮੈਂ ਬਲੌਗ ਦੀ ਸਟਾਰਟਿੰਗ ਕਰਨ। ਮਾਰਨਿੰਗ ਦਾ ਟਾਈਮ ਸੀਗਾ, ਕੰਮ ਕਾਰ ਆਪਾਂ ਕਰ ਲਏ ਸੀ, ਨੌ ਵੱਜ ਗਈ ਸੀ ਜੀ, ਕੰਮ ਸਾਰੇ ਫਿਨਿਸ਼ ਹੋਏ ਹੋਏ ਸੀ। ਮੇਰੇ ਨਾ ਫੁਲਕੇ ਰਹਿੰਦੇ ਸੀ ਬਣਾਉਣ ਤੋਂ, ਮੈਂ ਕਿਚਨ ਵੀ ਸਾਰੀ ਸਮੇਟ ਲਈ ਸੀ, ਕਿਉਂਕਿ ਮੈਨੂੰ ਇਹ ਹੋ ਜਾਂਦਾ, ਜਿਵੇਂ ਮੈਂ ਦੱਸਿਆ ਸੀ ਨਾ ਵੀ ਕੱਲ੍ਹ ਦੇ ਬਲੌਗ 'ਚ ਤੁਸੀਂ ਦੇਖਿਆ ਵੀ ਮੰਮੀ ਗਏ ਹੋਏ ਨੇ ਹੈ ਨਾ ਮਾਸੀ ਦੀ ਬੇਟੀ ਕੋਲ, ਅਤੇ ਭੈਣ ਉਹ ਸਾਡੇ ਨਾ ਥੋੜ੍ਹੇ ਜਿਹੇ ਢਿੱਲੇ ਜਿਹੇ ਸੀਗੇ ਜੀ, ਬਿਮਾਰ ਹੈ ਨਾ, ਆਪਾਂ ਕਹਿੰਦੇ ਹੁੰਦੇ ਹਾਂ ਜਿਵੇਂ ਪੇਂਡੂ ਬੋਲੀ ਹੈ ਨਾ, ਢਿੱਲੇ। ਉਹ ਥੋੜ੍ਹੇ ਜਿਹੇ ਬਿਮਾਰ ਜਿਵੇਂ ਪਹਿਲਾਂ ਵੀ ਰਹੇ ਨੇ ਅਤੇ ਹੁਣ ਵੀ ਥੋੜ੍ਹੇ ਜਿਹੇ ਇਨਫੈਕਸ਼ਨ ਹੋਈ ਹੋਈ ਆ, ਉਹਦੇ ਕਰਕੇ ਗਏ ਸੀਗੇ ਵੀ ਚੱਲ ਜਾ ਆਉਂਦੇ ਹਾਂ ਹੈ ਨਾ, ਵੀ ਛੁੱਟੀਆਂ ਨੇ ਜੀ, ਆਹ ਵੀ ਸੰਡੇ ਅਤੇ ਮੰਡੇ ਦੀ ਛੁੱਟੀ ਸੀ। ਉਹਨਾਂ ਕੋਲ ਗਏ ਹੋਏ ਸੀ, ਉਹ ਆਏ ਨਹੀਂ ਸੀ। ਫਿਰ ਮੈਨੂੰ ਚਲੋ ਐਂ ਹੋ ਜਾਂਦਾ ਨਾ, ਦੋ ਜਣਿਆਂ ਦਾ ਫਿਰ ਵੀ ਕੰਮ ਕਰਦਾ ਥੋੜ੍ਹਾ ਜਿਹਾ ਫਰਕ ਪੈ ਜਾਂਦਾ, ਕੁਛ ਉਮੀਦ ਜਿਹੀ ਹੋ ਜਾਂਦੀ ਆ ਨਾ ਇੱਕ ਦੂਜੇ 'ਤੇ, ਵੀ ਇੱਕ ਦੂਜੇ ਦੇ ਸਹਾਰੇ ਜੇ ਨਾ ਬੰਦੇ ਨੇ ਕਰ ਲੈਣੇ ਨੇ ਕੰਮ ਕਾਰ, ਤਾਂ ਕਰਕੇ ਵੀ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਬਸ ਹੁਣ ਮੈਨੂੰ ਇਹ ਸੀ, ਮੈਂ ਕਿਚਨ ਦੇ ਸਾਰੇ ਕੰਮ ਕੀਤੇ ਹੋਏ ਸੀ, ਦੁੱਧ ਵੀ ਗਰਮ ਕਰ ਲਿਆ ਸੀ। ਰਾਤ ਜਿਵੇਂ ਆਪਾਂ ਖਾਧੇ ਸੀ ਪਕੌੜੇ ਹੈ ਨਾ, ਉਹਦੇ ਵਿੱਚੋਂ ਥੋੜ੍ਹੇ ਜਿਹੇ ਬਣ ਗਏ ਸੀ ਅਤੇ ਫਿਰ ਮੈਂ ਹੁਣ ਲਈ ਬਣਾ ਲਈ ਸੀ ਕੜ੍ਹੀ। ਜਿਹੜੇ ਥੋੜ੍ਹੇ ਜਿਹੇ ਪਕੌੜੇ ਬਚੇ ਸੀ ਉਹ ਮੈਂ ਪਕੌੜੇ ਪਾ ਕੇ ਹੀ ਕੜ੍ਹੀ ਬਣਾ ਲਈ ਸੀ। ਮੈਂ ਕਿਹਾ ਵੀ ਫਿਰ ਸ਼ਾਮ ਨੂੰ ਕੋਈ ਹੋਰ ਦਾਲ ਸਬਜ਼ੀ ਬਣਾਵਾਂਗੇ, ਕਿਉਂਕਿ ਜੀ ਸਵੇਰੇ ਥੋੜ੍ਹਾ ਜਿਹਾ ਫਿਰ ਔਖਾ ਹੋ ਜਾਂਦਾ ਵੀ ਇੱਕ ਦਾਲ ਸਬਜ਼ੀ ਦਾ ਕੰਮ। ਜਿਵੇਂ ਦੋ ਜਣਿਆਂ 'ਚੋਂ ਤਾਂ ਚੱਲ ਇੱਕ ਐਂ ਹੋ ਜਾਂਦਾ ਹੋ ਵੀ ਕਰਿਆ ਜਾਂਦਾ ਏ, ਇਕੱਲੇ ਜਣੇ ਨੂੰ ਥੋੜ੍ਹਾ ਜਿਹਾ ਫਿਰ ਐਂ ਹੋ ਜਾਂਦਾ ਵੀ ਜਿਵੇਂ ਹੋਰ ਨਾਲ ਕੰਮ ਕਾਰ ਜੇ ਹੋ ਜਾਂਦੇ ਨੇ। ਬਸ ਇਸੇ ਕਰਕੇ ਫਿਰ ਮੈਂ ਕਿਹਾ ਵੀ ਚੱਲ ਸ਼ਾਮ ਨੂੰ ਕੁਛ ਹੋਰ ਬਣਾ ਲਾਂਗੇ, ਹੁਣ ਫਿਲਹਾਲ ਕਰਨੇ ਆ। ਅਤੇ ਦੁੱਧ ਗਰਮ ਕੀਤਾ ਪਿਆ ਸੀ, ਕੜ੍ਹੀ ਬਣਾ ਲਈ ਸੀ ਮੈਂ। ਬਸ ਫੁਲਕੇ ਜਿਵੇਂ ਤੁਹਾਨੂੰ ਦੱਸਿਆ ਨਾ, ਉਹ ਲੱਗੀ ਸੀ ਮੈਂ ਬਣਾਉਣ। ਉਹ ਮੈਂ ਬਣਾਉਂਦੀ ਸਾਰ ਨਾਲ ਦੀ ਨਾਲ ਡੈਡ ਜੀ ਨੂੰ ਦੇ ਦਿੱਤੀ ਸੀ। ਕੁਛ ਇਹ ਵੀ ਆ ਹੋ ਜਾਂਦਾ ਜੀ, ਅਸੀਂ ਥੋੜ੍ਹੀ ਜਿਹੀ ਨਾ ਮਤਲਬ ਰੋਟੀ ਸੁਬਾਹ ਵਾਲੀ ਲੇਟ ਹੀ ਖਾਂਦੇ ਹਾਂ। ਜਿਵੇਂ ਮੈਨੂੰ ਅਤੇ ਡੈਡ ਜੀ ਨੂੰ ਥੋੜ੍ਹੀ ਜਿਹੀ ਜ਼ਿਆਦਾ ਆਦਤ ਆ ਵੀ ਅਸੀਂ ਥੋੜ੍ਹੇ ਜਿਹੇ ਦਿਨ ਚੜ੍ਹੇ ਜ਼ਿਆਦਾ ਖਾਂਦੇ ਹਾਂ। ਮੰਮੀ ਕਈ ਵਾਰੀ ਖਾ ਵੀ ਲੈਂਦੇ ਹੁੰਦੇ ਨੇ, ਕਈ ਵਾਰੀ ਉਹ ਵੀ ਫਿਰ ਲੇਟ ਖਾਂਦੇ ਨੇ, ਵੀ ਕੁਛ ਕਈ ਵਾਰੀ ਐਂ ਹੁੰਦਾ ਵੀ ਜਿਵੇਂ ਜਾਣਾ ਹੈ ਨਾ, ਵੀ ਉਹਦੇ ਕਰਕੇ ਫਿਰ ਖਾ ਲੈਂਦੇ ਹੁੰਦੇ ਨੇ, ਉਹਨਾਂ ਦਾ ਜਾਣੀ ਪੱਕਾ ਜਿਹਾ ਨਹੀਂ ਹੈਗਾ। ਬਸ ਜੀ ਉਸ ਤੋਂ ਬਾਅਦ ਆਪਾਂ ਕੀਤੇ ਜਿਹੜੇ ਘਰ ਦੇ ਕੰਮ, ਜਿਵੇਂ ਤੁਹਾਨੂੰ ਮੈਂ ਦੱਸਿਆ ਨਾ ਵੀ ਉਹ ਤਾਂ ਕਰੇ ਹੋਏ ਸੀ। ਉਸ ਤੋਂ ਬਾਅਦ ਬਸ ਆਪਾਂ ਰੋਟੀ ਖਾ ਕੇ ਨਹਾ ਧੋ ਕੇ ਫਿਰ ਕੀਤੀ ਖੂਬ ਰੈਸਟ। ਖੂਬ ਰੈਸਟ ਵੀ ਕੀ ਕੀਤੀ, ਫੋਨ ਦੇਖਿਆ ਜੀ ਹੈ ਨਾ, ਕਾਫੀ ਦੇਰ ਫੋਨ ਦੇਖ ਕੇ ਫਿਰ ਅਸੀਂ ਮਾਂ ਪੁੱਤ ਨੇ ਰੈਸਟ ਕੀਤੀ, ਕਿਉਂਕਿ ਉਹਦੇ ਪਾਪਾ ਤਾਂ ਹੈ ਨਹੀਂ ਸੀ ਘਰੇ, ਅੱਜ ਗਏ ਹੋਏ ਸੀਗੇ ਉਦੋਂ। ਉਹ ਫਿਰ ਤੁਹਾਨੂੰ ਪਤਾ ਨਾ ਛੁੱਟੀ ਵਾਲੇ ਦਿਨ ਫਿਰ ਐਂ ਹੋ ਜਾਂਦਾ ਵੀ ਕੋਈ ਹੋਰ ਕੋਈ ਕੰਮ ਕਾਰ ਕੱਢ ਲੈਂਦੇ ਹੁੰਦੇ ਨੇ ਆਪਦਾ, ਕਿਤੇ ਨਾ ਕਿਤੇ ਜਾਣਾ ਉਹਨਾਂ ਦਾ। ਬਸ ਉਹ ਗਏ ਹੋਏ ਸੀ ਆਪਦਾ।
ਮੈਂ ਫਿਰ ਇੱਥੇ ਹੈਗੇ ਸੀ, ਸ਼ਾਮ ਦਾ ਹੈਗਾ ਸੀ ਟਾਈਮ, ਮੈਨੂੰ ਲੱਗਦਾ ਪੰਜ ਕੁ ਵੱਜ ਗਏ ਸੀ। ਮੈਂ ਜਿਹੜੇ ਕੱਪੜੇ ਧੋਤੇ ਸੀ, ਮੈਂ ਕਿਹਾ ਵੀ ਚਲ ਉਹਨਾਂ ਦੀ ਤੈਅ ਲਗਾਉਂਦੀ ਹਾਂ। ਕੁਛ ਮੇਰੇ ਥੋੜ੍ਹੇ ਜਿਹੇ ਮਤਲਬ ਕੱਲ੍ਹ ਵਾਲੇ ਵੀ ਪਏ ਸੀ ਕੱਪੜੇ, ਜਿਵੇਂ ਮਤਲਬ ਪਹਿਲਾਂ ਦੇ ਧੋਤੇ ਹੋਏ ਸੀਗੇ, ਉਹ ਵੀ ਪਏ ਸੀ ਤੈਅ ਲਗਾਉਣ ਤੋਂ। ਮੈਂ ਕਿਹਾ ਵੀ ਚਲੋ ਹੁਣ ਸਾਰੇ ਇਕੱਠੇ ਹੀ ਸਮੇਟਦੀ ਹਾਂ। ਮੈਂ ਦਾਲ ਨੂੰ ਮਤਲਬ ਰੱਖਤੀ ਸੀ, ਕਿਉਂਕਿ ਉਹ ਮੈਂ ਥੋੜ੍ਹਾ ਜਿਹਾ ਇਹ ਹੋ ਜਾਂਦਾ ਵੀ ਅੱਜ ਦਾਲ ਜਿਵੇਂ ਕੁੱਕਰ 'ਚ ਬਣਾਈ ਸੀ ਨਾ, ਫਿਰ ਮੈਂ ਜਿਵੇਂ ਉਹਦਾ ਪ੍ਰੈਸ਼ਰ ਜਿਹਾ ਬਸ ਬਣਦਾ ਏ ਨਾ ਵਿਸਲ ਦਾ, ਫਿਰ ਉਦੋਂ ਹੀ ਬੰਦ ਕਰ ਦਿੰਦੀ ਹੁੰਦੀ ਹਾਂ। ਅਤੇ ਨਹੀਂ ਤਾਂ ਫਿਰ ਜਾਣੀ ਜ਼ਿਆਦਾਤਰ ਤਾਂ ਅਸੀਂ ਚੁੱਲ੍ਹੇ ਵਾਲੀ ਹੋਈ ਦਾਲ ਬਣਾਉਂਦੇ ਹੁੰਦੇ ਹਾਂ, ਵੀ ਮੂੰਗੀ ਮਸਰੀ ਦੀ ਦਾਲ ਨਾ ਚੁੱਲ੍ਹੇ ਵਾਲੀ ਬਹੁਤ ਟੇਸਟੀ ਲੱਗਦੀ ਆ। ਇਹ ਨਾ ਆਪਾਂ ਮਤਲਬ ਓਪਨ ਬਣਾਉਂਦੇ ਹਾਂ ਪਤੀਲੇ ਦੇ ਵਿੱਚ ਜਿਵੇਂ ਬਣਾਉਂਦੇ ਹਾਂ ਨਾ ਚੁੱਲ੍ਹੇ 'ਤੇ, ਉਹ ਬਹੁਤ ਸਵਾਦ ਲੱਗਦੀ ਆ। ਕਦੇ ਵੀ ਬਣਾ ਕੇ ਦੇਖਿਓ ਤੁਸੀਂ ਹੈ ਨਾ, ਜਾਂ ਕੁੱਕਰ 'ਚ ਵੀ ਬਣਾਉਣੀ ਆ, ਮਤਲਬ ਢੱਕਣ ਨਾ ਲਗਾਇਓ ਉਹਦਾ, ਉੱਦਾਂ ਪਤੀਲੇ ਉਹਦੇ ਵਾਂਗ ਖੁੱਲ੍ਹੀ। ਉਸ ਤੋਂ ਬਾਅਦ ਮੈਂ ਕੱਪੜੇ ਸਾਰੇ ਜਿਹੜੇ ਤੈਅ ਲਗਾਏ ਸੀ, ਉਹ ਸਾਰੇ ਚੱਕ ਲਏ ਸੀ। ਉਹ ਚੱਕ ਕੇ ਉਹ ਕਰਕੇ ਫਿਰ ਮੈਂ ਲੱਗੀ ਸੀ ਦਾਲ ਨੂੰ ਤੜਕਾ ਲਗਾਉਣ। ਦਾਲ ਨੂੰ ਤੜਕਾ ਲਗਾ ਕੇ ਮੈਂ ਕਿਹਾ ਪਤਾ ਨਹੀਂ ਵਿੱਚ ਪਾਤੀ ਸੀ ਜੀ ਦਾਲ, ਮੈਂ ਪਤਾ ਨਹੀਂ ਉਹਦਾ ਤੜਕਾ ਭੁੰਨਦੀ ਸੀ, ਪਤਾ ਨਹੀਂ ਲੱਗੀ ਸੀ ਮੈਂ ਨਾਲ ਪਨੀਰ ਪਿਆ ਸੀਗਾ। ਹਾਂਜੀ, ਮੈਂ ਦਾਲ ਨੂੰ ਤੜਕਾ ਲਗਾ ਕੇ ਬਸ ਉਹ ਤੜਕਾ ਮਿਕਸ ਕਰਦੀ ਸੀ ਉਹਦੇ ਵਿੱਚ। ਮੈਂ ਕਿਹਾ ਵੀ ਚੱਲ ਜਾਨੂੰ ਦਾਲ ਨੂੰ ਤੜਕਾ ਮਿਕਸ ਕਰਕੇ ਵੀ ਇਹਨੂੰ ਥੋੜ੍ਹਾ ਜਿਹਾ ਸੇਕ ਲੱਗ ਜੂਗਾ, ਅਤੇ ਉਦੋਂ ਨੂੰ ਫਿਰ ਮੈਂ ਜਦ ਨੂੰ ਬਣਾ ਲੂੰਗੀ ਸਬਜ਼ੀ, ਕਿਉਂਕਿ ਨਾਲ ਮੈਂ ਬਣਾ ਲਈ ਸੀ ਪਨੀਰ ਦੀ ਭੁਰਜੀ। ਦਾਲ ਨੂੰ ਨਾ ਤੜਕਾ ਲਗਾ ਕੇ ਰੱਖਤੀ ਸੀ ਮੈਂ ਸੇਕ ਲੱਗਣ ਨੂੰ। ਉਦੋਂ ਤੱਕ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਪਿਆਜ਼ ਵੀ ਜਦ ਨੂੰ ਭੁੰਨ ਹੁੰਦੇ ਨੇ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਮੈਨੂੰ ਤਾਂ ਇਹ ਹੋ ਜਾਂਦਾ ਵੀ ਦਾਲ ਬਣਾ ਕੇ ਨਾ ਫਿਰ ਉਦੋਂ ਹੀ ਮੈਂ ਮਤਲਬ ਪਤੀਲਾ ਜਾਂ ਕੁੱਕਰ, ਜਿਵੇਂ ਵੱਡੇ ਭਾਂਡੇ ਹੁੰਦੇ ਨੇ, ਉਹ ਖਾਲੀ ਕਰ ਲੈਂਦੀ ਹੁੰਦੀ ਹਾਂ। ਫਿਰ ਐਂ ਹੁੰਦਾ ਵੀ ਜਿਵੇਂ ਆਪਾਂ ਨੈਕਸਟ ਡੇ ਜਾਂ ਕਈ ਵਾਰੀ ਦੂਸਰੇ ਟਾਈਮ ਹੀ ਬਣਾਉਣੀ ਪੈ ਜਾਂਦੀ ਹੈ ਨਾ ਦਾਲ ਸਬਜ਼ੀ, ਫਿਰ ਥੋੜ੍ਹਾ ਕੰਮ ਆਪਣਾ ਸੌਖਾ ਹੋ ਜਾਂਦਾ ਜੀ। ਜਿਵੇਂ ਹੁਣ ਮੈਂ ਦਾਲ ਬਣਾ ਕੇ ਬਸ ਇਹਦੇ ਵਿੱਚ ਕੱਢ ਲਈ ਸੀ, ਅਤੇ ਕਿਉਂਕਿ ਹੁਣ ਗਰਮ ਆ, ਹੁਣ ਨਾਲ ਦੀ ਨਾਲ ਰੋਟੀ ਖਾ ਲੈਣਗੇ ਸਾਰੇ, ਅਤੇ ਫਿਰ ਜਿਹੜੀ ਬਾਕੀ ਬਚ ਜੂਗੀ ਫਿਰ ਉਹ ਫਰਿੱਜ 'ਚ ਲਗਾਉਣੀ ਵੀ ਸੌਖੀ ਰਹਿੰਦੀ ਆ। ਨਾਲ ਮੈਂ ਪਿਆਜ਼ ਭੁੰਨ ਕੇ ਬਸ ਨੂਣ ਮਿਰਚ ਇਹ ਬਣਾਈ ਸੀ ਸਿੰਪਲ ਜਿਹੀ ਤਰੀ, ਉਹਦੇ ਨਾਲ ਮੈਂ ਵੀ ਥੋੜ੍ਹਾ ਜਿਹਾ ਧਨੀਆ ਪਾਊਡਰ ਪਾਇਆ ਸੀ ਅਤੇ ਇਹਦੇ ਵਿੱਚ ਲਸਣ ਵਗੈਰਾ ਨਹੀਂ ਸੀ ਕੁਛ ਪਾਇਆ, ਅਤੇ ਥੋੜ੍ਹਾ ਜਿਹਾ ਅਦਰਕ ਪਾਇਆ ਸੀ। ਬ ਨਾਲ ਫਿਰ ਮੈਂ ਜਿਹੜਾ ਪਨੀਰ ਪਿਆ ਸੀ ਉਹ ਥੋੜ੍ਹਾ ਜਿਵੇਂ ਆਪਣੇ ਨਾ ਮਤਲਬ ਜਮਾਇਆ ਹੋਇਆ ਸੀਗਾ, ਜਿਵੇਂ ਵੀ ਦੂਜੇ ਲੋਟ ਕਟਿੰਗ ਕਰਨ ਵਾਲਾ, ਫਿਰ ਮੈਂ ਉਹ ਥੋੜ੍ਹਾ ਜਿਹਾ ਹੱਥ ਨਾਲ ਹੀ ਮੈਸ਼ ਕਰਕੇ ਪਾਤਾ ਸੀ। ਮੈਂ ਉਹ ਨਾਲ ਬਣਾ ਲਈ ਸੀ। ਫਿਰ ਮੈਂ ਕਿਹਾ ਵੀ ਚੱਲ ਨਾਲੇ ਜਿਵੇਂ ਨਾ ਜੀ ਕਈ ਤਰ੍ਹਾਂ ਦੀਆਂ ਮਤਲਬ ਸਬਜ਼ੀਆਂ ਨੇ ਜਿਹੜੀਆਂ ਮੂੰਗੀ ਮਸਰੀ ਦੇ ਨਾਲ ਵਧੀਆ ਲੱਗਦੀਆਂ ਨੇ, ਜਿਵੇਂ ਪਨੀਰ ਭੁਰਜੀ ਬਣਾਉਂਦੇ ਹਾਂ ਆਪਾਂ ਹੈ ਨਾ, ਜਾਂ ਫਿਰ ਉਹ ਬਣਾਉਂਦੇ ਹੁੰਦੇ ਹਾਂ ਭੁਰਜੀ ਹੈ ਨਾ ਐਵੇਂ।
ਜਾਣੀ ਕਈ ਤਰ੍ਹਾਂ ਦੀਆਂ ਨੇ ਵੀ ਸਬਜ਼ੀਆਂ ਜਿਹੜੀਆਂ ਵਧੀਆ ਲੱਗਦੀਆਂ ਨੇ। ਬਸ ਮੈਂ ਨਾਲ ਫਿਰ ਇਹ ਜਾਣੀ ਜਾਣੀ ਬਹੁਤ ਸਵਾਦ ਲੱਗੀ ਜੀ। ਫਿਰ ਇਹ ਮੈਂ ਤੁਹਾਨੂੰ ਦਿਖਾਉਣ ਲੱਗੀ ਸੀ ਸੂਟ। ਮੇਰਾ ਨਾ ਐਕਚੁਅਲੀ ਰੋਜ਼ ਹੀ ਰਹਿ ਜਾਂਦਾ। ਹੁਣ ਵੀ ਨਾ ਮੈਂ ਅੱਜ ਦਿਨ 'ਚ ਕੱਢ ਕੇ ਰੱਖਿਆ ਸੀ ਇਹ, ਜਿਵੇਂ ਮੈਂ ਕਈ ਦਿਨ ਬਲੌਗ ਨਹੀਂ ਸੀ ਪਾਇਆ ਨਾ, ਉਦੋਂ ਦੀ ਗੱਲ ਆ ਇਹ। ਇਹ ਮੈਨੂੰ ਮਿਲਿਆ ਹੋਇਆ ਜੀ Gift. ਤੁਹਾਨੂੰ ਦੱਸਦੀ ਹਾਂ ਵੀ ਕਿਹਨੇ ਮੈਨੂੰ Gift ਦਿੱਤਾ। ਇਹ ਮੇਰੇ ਸੂਟ ਦੇ ਨਾਲ ਲੱਗੀ ਹੋਈ ਸੀ ਪੱਗ। ਐਕਚੁਅਲੀ ਨਾ ਇਹ ਮੈਨੂੰ ਨਾ Gift ਮੇਰੇ ਬਰਥਡੇ 'ਤੇ ਮਿਲਿਆ ਸੀ, ਕਿਉਂਕਿ ਉਦੋਂ ਮੈਂ ਕਈ ਦਿਨ ਜਿਵੇਂ ਬਲੌਗ ਤੁਹਾਨੂੰ ਦੱਸਿਆ ਸੀ ਨਾ ਵੀ ਬਲੌਗ ਨਹੀਂ ਸੀ ਬਣਾਇਆ ਨਾ, ਉਹਦੇ ਕਰਕੇ ਫਿਰ ਜੇ ਅਗਰ ਬਲੌਗ ਬਣਾਉਂਦੀ ਤਾਂ ਫਿਰ ਉਹਦੇ ਵਿੱਚ ਵੀ ਮੈਂ ਤੁਹਾਨੂੰ ਦਿਖਾ ਦੇਣਾ ਸੀਗਾ ਸੂਟ ਵੀ ਆਹ ਮੈਨੂੰ ਮਿਲਿਆ ਹੈ ਨਾ। ਪਰ ਬਲੌਗ ਨਾ ਪਾ ਬਣਾਉਣ ਕਰਕੇ ਫਿਰ ਇਹ ਵੀ ਰਹਿ ਜਾਂਦਾ ਸੀ ਰੋਜ਼। ਪਰ ਯਾਦ ਕਈ ਵਾਰੀ ਕੀਤਾ, ਪਰ ਇਹ ਹੋ ਜਾਂਦਾ ਸੀ ਵੀ ਰਹਿ ਜਾਂਦਾ ਸੀ। ਅਸਲ ਦੇ ਵਿੱਚ ਨਾ ਹੁਣ ਵੀ ਜਿਵੇਂ ਮੈਂ ਕੰਮ ਕੁਮ ਕਰਕੇ ਹਟੀ ਸੀ, ਪਰ ਮੈਨੂੰ ਇਹ ਸੀ, ਮੈਂ ਕਿਹਾ ਵੀ ਜੇ ਮੈਂ ਅੱਜ ਮਿਸ ਕਰਤਾ ਤਾਂ ਫਿਰ ਇਹ ਮਿਸ ਹੋਏ ਜਾਣਾ ਹੈ ਨਾ, ਤਾਂ ਲੱਗ ਗਈ। ਪਰ ਮੈਨੂੰ ਨਾ ਮੈਂ ਹੁਣ ਵੀਡੀਓ ਦੇ ਵਿੱਚ ਦੇਖਦੀ ਸੀ, ਥੋੜ੍ਹਾ ਜਿਹਾ ਪ੍ਰਿੰਟ ਘੱਟ ਦਿਖਦਾ ਏ। ਕਲਰ ਬਹੁਤ ਜ਼ਿਆਦਾ ਸੋਹਣਾ ਹੈ ਨਾ। ਮੈਂ ਵੈਸੇ ਤੁਹਾਡੇ ਨਾਲ ਮਤਲਬ ਵਿੱਚ ਮੈਂ ਇਹਦੀ ਫੋਟੋ ਵੀ ਤੁਹਾਡੇ ਨਾਲ ਸ਼ੇਅਰ ਕਰ ਦੂੰਗੀ ਵੀ ਕਿਵੇਂ। ਇਹਦੇ ਨਾਲ ਨੀਚੇ ਨੈੱਟ ਲੱਗੀ ਹੋਈ ਆ, ਨੈੱਟ ਦੇ ਉੱਪਰ ਥੋੜ੍ਹਾ ਜਿਹਾ ਵਰਕ ਹੋਇਆ ਹੋਇਆ ਹੈਗਾ। ਆਲ ਓਵਰ ਸੂਟ ਆ, ਵਿੱਚ ਲੇਸ ਲੱਗੀ ਹੋਈ ਹੈ ਪਹਿਲਾਂ ਹੀ ਇਹਦੇ। ਮਤਲਬ ਜਿਹੜਾ ਦੁਪੱਟਾ ਉਹਦਾ ਵੀ ਡਿਜ਼ਾਈਨ ਬਹੁਤ ਸੋਹਣਾ। ਇਹ ਨਾ ਜੀ ਮੈਨੂੰ Gift ਦਿੱਤਾ ਫਤਿਹ ਨੇ, ਕਿਉਂਕਿ ਉਹਨੇ Gift ਐਵੇਂ ਦਿੱਤਾ ਵੀ ਜਿਹੜੀ ਉਹ ਪੋਕਿਟ ਮਨੀ ਵਗੈਰਾ ਲੈਂਦਾ, ਜਾਂ ਜਿਵੇਂ ਆਪਣੇ ਮਤਲਬ ਬੱਚਿਆਂ ਕੋਲ ਪੈਸੇ ਚਲੋ ਹੁੰਦੇ ਨੇ ਹੈ ਨਾ, ਵੀ ਰਿਸ਼ਤੇਦਾਰ ਦੇ ਦੇਣ, ਜਾਂ ਆਪਾਂ ਕਈ ਵਾਰੀ ਜਿਵੇਂ ਕੋਈ ਹੁੰਦਾ ਵੀ ਉੱਦਾਂ ਜੋ ਪੋਕਿਟ ਮਨੀ ਉਹਦੇ ਕੋਲ ਹੁੰਦੀ ਹੈ ਨਾ, ਫਿਰ ਉਹਦੇ ਦੇ ਵਿੱਚ ਉਹਨੇ ਮੈਨੂੰ ਇਹ Gift ਦਿੱਤਾ। ਨਾਲ ਦੁਪੱਟੇ ਦਾ ਵੀ ਪ੍ਰਿੰਟ ਬਹੁਤ ਸੋਹਣਾ ਹੈ ਨਾ। ਉਹਨੇ ਮੈਨੂੰ ਮਤਲਬ ਸਰਪ੍ਰਾਈਜ਼ ਦਿੱਤਾ ਏ। ਇਹ ਦਾਦੀ ਨਾਲ ਜਾ ਕੇ ਲੈ ਕੇ ਆਇਆ ਸੀ ਜੀ ਉਹ ਹੈ ਨਾ। ਪਰ ਮੈਂ ਕਹਿੰਦੀ ਹਾਂ ਨਾ ਵੀ ਇਹ Gift ਮੂਹਰੇ ਤਾਂ ਵੀ ਲੱਖਾਂ ਰੁਪਏ ਵੀ ਮੇਰੇ ਲਈ ਸਿੱਕਿਆਂ ਦੇ ਸਮਾਨ ਨੇ ਹੈ ਨਾ। ਵੀ ਤੁਹਾਡਾ ਬੱਚਾ ਤੁਹਾਡੇ ਲਈ Gift ਲੈਂਦਾ ਏ ਹੈ ਨਾ, ਅਤੇ ਉਹ ਵੀ ਆਪਣੀ ਪੋਕਿਟ ਮਨੀ 'ਚੋਂ ਲੈਂਦਾ ਏ, ਇਸ ਤੋਂ ਵੱਧ ਬੜੀ ਚੀਜ਼ ਹੋਰ ਤੁਹਾਡੇ ਲਈ ਕੀ ਹੋ ਸਕਦੀ ਹੈ ਹੈ ਨਾ। ਮੈਂ ਇਹੀ ਕਹਿੰਦੀ ਹਾਂ ਜੀ, ਪਰਮਾਤਮਾ ਹਮੇਸ਼ਾ ਹੀ ਉਹਦੇ 'ਤੇ ਮਿਹਰ ਭਰਿਆ ਹੱਥ ਰੱਖੇ, ਉਹਨੂੰ ਇੰਨੀਆਂ ਤਰੱਕੀਆਂ ਦੇਵੇ ਨਾ ਵੀ ਬਸ ਮਾਂ ਇੱਕ ਇੰਨਾ ਦੁਆਵਾਂ ਹੀ ਦੇ ਸਕਦੀ ਹੈ ਆਪਦੇ ਬੱਚੇ ਨੂੰ ਹੈ ਨਾ। ਪਰ ਮੈਂ ਇਹ ਕਹਿੰਦੀ ਹਾਂ ਵੀ ਜਿਵੇਂ ਮੇਰੇ ਬੱਚੇ ਨੇ ਤਾਂ ਹਰ ਇੱਕ ਮਾਂ ਪੇਰੈਂਟਸ ਦੇ ਬੱਚੇ ਹੈ ਨਾ, ਹਰ ਇੱਕ ਦੇ ਬੱਚੇ ਉਹਨਾਂ ਨੂੰ ਖੁਸ਼ੀਆਂ ਦੇਣ ਹੈ ਨਾ। ਪਰਮਾਤਮਾ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਓਕੇ ਜੀ, ਬਾਏ।